ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨਦੀਪ ਕੌਰ, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ ਤੇ ਅਸੀਂ ਵੀ ਠੀਕ ਠਾਕ ਆ। ਤੇ ਸ਼ਾਮਾਂ ਦਾ ਟਾਈਮ ਹੋ ਗਿਆ ਵਾ ਸਾਢੇ ਚਾਰ ਦਾ, ਕੱਪੜੇ ਤਹਿ ਲਾਉਣ ਡਈ ਆ ਮੈਂ। ਅੱਜ ਮੇਰੀ ਥੋੜੀ ਤਬੀਅਤ ਠੀਕ ਨਹੀਂ ਸੀ, ਤਾਂ ਕਰਕੇ ਅੱਜ ਮੇਰੇ ਕੋਲ ਦਿਨੇ ਵਲੌਗ ਨਹੀਂ ਸ਼ੂਟ ਹੋ ਪਾਇਆ ਕੋਈ। ਤੇ ਕੱਲ ਮੈਂ ਅੰਮ੍ਰਿਤਸਰ ਗਈ ਤੇ ਸ਼ਾਇਦ ਵੀ ਬੱਸ ਦਾ ਸਫ਼ਰ ਕਰਕੇ ਆਈ ਆ ਮੈਂ। ਅੰਮ੍ਰਿਤਸਰੋਂ ਬੱਸ 'ਚ ਬਹਿ ਗਈ, ਮੈਨੂੰ ਸੀਟ ਨਹੀਂ ਮਿਲੀ ਬਟਾਲੇ ਤੱਕ, ਸ਼ਾਇਦ ਤਾਂ ਖੜੀ ਹੋ ਕੇ ਆਈ ਆ। ਤਾਂ ਕਰਕੇ ਮੇਰੀ ਅੱਖਾਂ ਤੇ ਸਵੈਲਿੰਗ ਆ ਗਈ ਆ, ਮੇਰੇ ਫੇਸ ਤੇ ਸਵੈਲਿੰਗ ਆ ਗਈ ਆ। ਉਹਦੇ ਕਰਕੇ ਨਾ ਮੇਰੀ ਅੱਖਾਂ 'ਚੋਂ ਸਾੜ ਨਿਕਲੀ ਜਾਣ ਡਿਆ, ਮੇਰੇ ਪੈਰਾਂ 'ਚੋਂ ਵੀ ਸਾੜ ਨਿਕਲੀ ਜਾਣ ਡਿਆ। ਸ਼ਾਇਦ ਮੈਂ ਜ਼ਿਆਦਾ ਚਿਰ ਏਦਾਂ ਖੜੀ ਰਹੀ ਆ ਬੱਸ 'ਚ, ਉਹਦੇ ਕਰਕੇ। ਤੇ ਹੁਣ ਮੈਂ ਲਾਉਣ ਡਈ ਆ ਕੱਪੜੇ ਤੈਅ ਤੇ ਸਾਡੇ ਹਨੇਰੀ ਆਉਣ ਡਈ ਆ, ਬਹੁਤ ਜ਼ਿਆਦਾ ਬਾਰਿਸ਼ ਆਉਣ ਡਈ ਆ ਤੇ ਲਾਈਟ ਆਫ ਹੋ ਗਈ ਆ ਤੇ ਇਨਵੇਟਰ ਦੀ ਲਾਈਟ ਆ। ਮੈਂ ਕਿਹਾ ਚਲੋ ਵਲੌਗ ਸ਼ੂਟ ਕਰ ਲਈਏ, ਇਹ ਜ਼ਰੂਰੀ ਆ। ਤੇ ਨਾਲੇ ਮੈਂ ਕੱਪੜੇ ਲਾਉਣ ਡਈ ਆ, ਨਾਲੇ ਮੈਂ ਕਿਹਾ ਵਲੌਗ ਸ਼ੂਟ ਕਰ ਲੈਂਦੇ ਆ ਆਪਾਂ। ਕੱਪੜੇ ਇੰਨੇ ਧੁੱਪਣ ਵਾਲੇ ਹੋ ਗਏ ਸੀ ਨਾ, ਮੈਂ ਦੋ ਦਿਨ ਜਾਂਦੀ ਰਹੀ ਆ। ਇੱਕ ਦਿਨ ਮੈਂ ਅੰਮ੍ਰਿਤਸਰ ਚਲ ਗਈ, ਇੱਕ ਦਿਨ ਮੈਂ ਹੋਰ ਕਿਤੇ ਕੰਮ ਗਈ ਸੀ ਤੇ ਉਹਦੇ ਕਰਕੇ ਮੇਰੇ ਦੋ ਦਿਨ ਨਾ ਮੇਰੇ ਕੋਲ ਝਾੜੂ ਪੋਚੇ ਲੱਗੇ ਸੀ ਤੇ ਨਾ ਹੀ ਮੈਂ ਕੱਪੜੇ ਧੋ ਪਾਈ। ਤਾਂ ਕਰਕੇ ਫਿਰ ਕੱਪੜੇ ਬਹੁਤ ਜ਼ਿਆਦਾ ਹੀ ਜਮ੍ਹਾਂ ਹੋ ਗਏ ਸੀ ਮੇਰੇ। ਤੇ ਅੱਜ ਝਾੜੂ ਪੋਚੇ ਕੀਤੇ, ਨਾਲੇ ਡਸਟਿੰਗ ਕੀਤੀ। ਮੈਂ ਠੀਕ ਨਹੀਂ ਸੀ ਤਾਂ ਵੀ ਫਿਰ ਮੇਰੇ ਕੋਲ ਮਸਾਂ ਕੰਮ ਹੀ ਹੋਇਆ, ਫਿਰ ਮੈਂ ਕੈਮਰਾ ਨਹੀਂ ਲਾਇਆ। ਮੈਂ ਕਿਹਾ ਚਲੋ ਹੁਣ ਵੀ ਸ਼ੂਟ ਤੁਹਾਨੂੰ ਪਤਾ ਕਰਦਿਆਂ ਫਿਰ ਟਾਈਮ ਲੱਗ ਜਾਂਦਾ ਵਾ ਕੰਮ ਕਰਦਿਆਂ ਵੀ। ਤੇ ਮੈਂ ਫਟਾਫਟ ਕੰਮ ਨਿਬੇੜਿਆ, ਡਸਟਿੰਗ ਡੁਸਟਿੰਗ ਬਹੁਤ ਹੋਣ ਵਾਲੀ ਸੀ ਕੱਲ, ਕਿਉਂਕਿ ਮੈਂ ਕੱਲ ਵੀ ਨਹੀਂ ਕੀਤੀ ਡਸਟਿੰਗ ਤੇ ਪਰਸੋਂ ਨਹੀਂ ਕੀਤੀ। ਦੋ ਦਿਨ ਨਾਗਾ ਪੈ ਗਿਆ ਤੇ ਬਹੁਤ ਜ਼ਿਆਦਾ ਘੱਟਾ ਚੜ ਗਿਆ। ਹੁਣ ਇੰਨਾ ਚੰਗਾ ਵਾ ਚਲੋ ਬਾਰਿਸ਼ ਹੋ ਗਈ ਆ। ਬਾਰਿਸ਼ ਹੋਣ ਦੇ ਨਾਲ ਇਹ ਆ ਕਿ ਜਿਹੜੇ ਆ ਘੱਟਾ ਮਿੱਟਾ ਕੱਟਿਆ ਘੱਟਾ ਮਿੱਟੀ ਜਿਹੜਾ ਚੜਿਆ ਸੀ ਅਸਮਾਨੀ, ਉਹ ਲੱਥ ਲੁੱਥ ਜਾਣਾ ਵਾ ਤੇ ਹੁਣ ਸਾਫ ਸੁਥਰਾ ਹੀ ਰਹਿਣਾ ਵਾ। ਤੇ ਓਦਾਂ ਤੇ ਭਾਵੇਂ ਜਿੰਨੀ ਮਰਜ਼ੀ ਸਫਾਈ ਕਰ ਲਓ ਤੇ ਫੇਰ ਉਹੀ ਸ਼ਾਮਾਂ ਨੂੰ ਉਹ ਕੁਛ ਹੀ ਹੁੰਦਾ ਵਾ। ਤੇ ਆਹ ਬੱਚਿਆਂ ਦੀਆਂ ਯੂਨੀਫਾਰਮ ਆ, ਸ਼ਰਟਾਂ ਨੇ, ਇੱਥੇ ਰੱਖ ਲੈਨੇ ਆ, ਪ੍ਰੈਸ ਹੋ ਜਾਣਗੀਆਂ ਲਾਈਟ ਆਊ ਜਦੋਂ। ਤੇ ਬਾਕੀ ਕੱਪੜੇ ਵੀ ਪ੍ਰੈਸ ਹੋਣ ਵਾਲੇ ਆ, ਨਵੇਂ ਵੀ ਧੋ ਲਏ ਆ ਸਾਰੇ। ਮੇਰੇ ਸੂਟ ਵੀ ਹੋ ਗਏ ਸੀ ਦੋ ਤਿੰਨ ਕੁ, ਮੈਂ ਲਗਾਤਾਰ ਜਾਂਦੀ ਰਹੀ ਆ ਤੇ ਉਹਦੇ ਕਰਕੇ ਪ੍ਰੈਸ ਕਰਨ ਵਾਲੇ ਆ, ਪਰ ਹੁਣ ਥੋੜਾ ਜਿਹਾ ਮੇਰਾ ਸਰੀਰ ਠੀਕ ਨਹੀਂ ਆ ਤੇ ਅੱਜ ਆਪਾਂ ਫਿਰ ਰਹਿਣ ਦਾਂਗੇ। ਤੇ ਨਾਲੇ ਲਾਈਟ ਵੀ ਨਹੀਂ ਆਉਣ ਡਈ। ਮੈਂ ਲਾ ਲੈਂਦੀ ਆ ਪਹਿਲੋਂ ਕੱਪੜੇ ਤੈਅ।
ਆਹ ਵਾਲੀ ਬੈੱਡ ਸ਼ੀਟ ਜਿਹੜੀ ਉਦਣ ਮੈਂ ਬੈੱਡਰੂਮ 'ਚ ਵਿਛਾਈ ਸੀ ਨਾ, ਉਹ ਵੀ ਚੇਂਜ ਕਰਕੇ ਤਾਂ ਅੱਜ ਧੋਤੀ ਆ। ਤੇ ਇਹ ਨਾ ਇੱਥੇ ਇਸ ਕਰਕੇ ਰੱਖੀ ਸੀ ਕਿ ਜਦੋਂ ਮਸ਼ੀਨ ਚੋਂ ਕੱਢੀ ਤੇ ਇੱਥੇ ਮੈਂ ਨਾ ਫਿਰ ਸੋਫਿਆਂ ਦੇ ਉੱਤੇ ਖਿਲਾਰਤੀ ਤੇ ਫੈਨ ਔਨ ਕਰਤਾ। ਮੈਂ ਸੋਚਿਆ ਵਾਈਟ ਆ ਤੇ ਵਾਈਟ ਨੂੰ ਫਿਰ ਕੀ ਪਾਉਣਾ ਵਾ ਬਾਹਰ, ਕਿਉਂਕਿ ਬਾਹਰ ਕਾਲਖ ਕੂਲਖ ਜੀ ਉੱਡਦੀ ਆ ਹਜੇ ਨਾ ਕਣਕਾਂ ਦੀ, ਜਿਹੜੀਆਂ ਅੱਗ ਉੱਗ ਲੱਗ ਗਈਆਂ ਵਾ, ਤਾਂ ਕਰਕੇ ਫਿਰ ਮੈਂ ਇੱਥੇ ਰੱਖ ਲਈ ਸੀ ਤੇ ਵਾਸ਼ ਕਰ ਲਈ ਇਹ ਵਾਈਟ। ਦੋ ਦਿਨ ਹੀ ਵਿਛੀ ਰਹਿਣ ਤੀ, ਫਿਰ ਤੀਜੇ ਦਿਨ ਮੈਂ ਅੱਜ ਵਾਸ਼ ਕਰ ਲਈ ਆ। ਇਹ ਨਾ ਜਦੋਂ ਹੁਣ ਵਿਛਾਈ ਦੁਬਾਰਾ ਇਹਨੂੰ ਪ੍ਰੈਸ ਕਰਨਾ ਪੈਣਾ, ਕਿਉਂਕਿ ਇਹ ਬਿਲਕੁਲ ਨਾ ਕਾਟਨ ਆ ਬਿਲਕੁਲ, ਤੇ ਤਾਂ ਕਰਕੇ ਇਹਨੂੰ ਵੱਟ ਪੈ ਗਿਆ ਬਹੁਤ ਜ਼ਿਆਦਾ। ਇਹਨੂੰ ਇੱਥੇ ਰੱਖ ਲੈਂਦੇ ਆ, ਜਦੋਂ ਯੂਨੀਫਾਰਮ ਬੱਚਿਆਂ ਨੇ ਪ੍ਰੈਸ ਕਰਨੀ ਆ ਨਾਲ ਹੀ ਕਰ ਲਾਂਗੇ ਆਪਾਂ। ਥੋੜੀ ਜਿਹੀ ਸੈਟਿੰਗ ਕਰ ਦਿੰਨੀ ਆ। ਤੇ ਇੱਥੇ ਨਾ ਆਹ ਸੈਟਿੰਗ ਹਟਾਉਣੀ ਪਈ, ਕਿਉਂਕਿ ਜਦੋਂ ਬਾਰਿਸ਼ ਆਈ ਨਾ ਤੇ ਇਧਰੋਂ ਝੰਬ ਆਉਂਦੀ ਸੀ, ਪਾਣੀ ਆਉਂਦਾ ਸੀ। ਗੁਲਦਸਤਾ ਆਪਣੇ ਥਾਂ ਰੱਖ ਦਿੰਨੇ ਆ। ਤੇ ਚਲੋ ਜੀ, ਨਾਲੇ ਅਸੀਂ ਨਾ ਉੱਥੇ ਸ਼ਹੀਦਾਂ ਸਾਹਿਬ ਵਾਲੀ ਜਿਹੜੀ ਗਲੀ ਜਾਂਦੀ ਆ ਉੱਥੇ ਗਏ ਸੀ ਬਾਜ਼ਾਰ ਜਿਹੜਾ ਸ਼ਹੀਦਾਂ ਸਾਹਿਬ ਵਾਲਾ, ਤੇ ਉੱਥੋਂ ਭਾਬੀ ਨੇ ਮੈਨੂੰ ਆਹ ਸੂਟ ਲੈ ਕੇ ਦਿੱਤਾ। ਆਹ ਸਲਵਾਰ ਆ, ਏਦਾਂ ਪੌਂਚਿਆਂ ਦੇ ਵਰਕ ਹੋਇਆ ਵਾ ਇਹਦੇ, ਤੇ ਇਹਦੇ ਨਾਲ ਆ ਦੁਪੱਟਾ ਵਾ, ਪਿਓਰ ਦਾ ਦੁਪੱਟਾ ਵਾ, ਖੁੱਲਾ ਡੁੱਲਾ, ਤੇ ਆਹ ਵਾ ਨਾਲ ਸ਼ਰਟ। ਤੇ ਮੇਰੇ ਭਾਬੀ ਜੀ ਆਏ ਆ ਯੂਪੀ ਤੋਂ, ਵੀਰ ਜੀ ਤੇ ਭਾਬੀ ਜੀ ਅੰਮ੍ਰਿਤਸਰ ਦਰਬਾਰ ਸਾਹਿਬ ਉਹ ਸੇਵਾ ਕਰਨ ਦੇ, ਉਹਨਾਂ ਨੇ ਸੁੱਖਣਾ ਵਾ ਤੇ ਉਹ ਲਾਉਣ ਡੇ ਆਪਣੀ। ਆ ਵੇਖੋ, ਵੇਖਿਓ ਤੇ ਦੱਸਿਓ ਕਿੱਦਾਂ ਲੱਗਾ ਤੁਹਾਨੂੰ। ਮੇਰੇ ਵੀਰ ਜੀ ਤੇ ਭਾਬੀ ਜੀ ਤੇ ਨਾਲ ਮਤਲਬ ਮੰਮੀ ਉਹਨਾਂ ਦੇ, ਭਾਬੀ ਮੇਰੇ ਭਾਬੀ ਦੇ ਮੰਮਾ ਆਏ ਆ ਤੇ ਉਹ ਦਰਬਾਰ ਸਾਹਿਬ ਸੇਵਾ ਕਰਨ ਵਾਸਤੇ ਆਏ ਆ, ਤੇ ਤਾਂ ਕਰਕੇ ਫਿਰ ਮੈਂ ਉਹਨਾਂ ਨੂੰ ਉੱਥੇ ਹੀ ਮਿਲਣ ਚਲ ਗਈ, ਕਿਉਂਕਿ ਉਹ ਉਹਨਾਂ ਨੇ ਆਉਣਾ ਸੀ ਇੱਥੇ ਮੇਰੇ ਕੋਲ ਤੇ ਅੱਠ ਤਰੀਕ ਨੂੰ ਉਹਨਾਂ ਨੇ ਮੇਰੇ ਕੋਲ ਆਉਣਾ ਸੀ, ਪਰ ਮੈਂ ਉਦਣ ਮੈਨੂੰ ਜ਼ਰੂਰੀ ਕੋਈ ਕੰਮ ਪੈ ਗਿਆ ਤੇ ਮੈਂ ਫਿਰ ਉਹਨਾਂ ਨੂੰ ਕਿਹਾ ਸੀ ਤੁਸੀਂ ਦਰਬਾਰ ਸਾਹਿਬ ਸਿੱਧੇ ਚੱਲ ਜਾਓ, ਉੱਥੇ ਮਿਲ ਲਾਂਗੇ ਆਪਾਂ। ਇੱਕ ਆ ਬਾਸਕਟ ਉਹਨਾਂ ਨੇ ਫਰੂਟ ਵਾਲੀ ਮੈਨੂੰ ਲੈ ਦਿੱਤੀ ਫਿਰ ਭਾਬੀ ਜੀ ਨੇ, ਤੇ ਇੱਕ ਆ ਨਾ ਉਹਨਾਂ ਨੇ ਬੈਗ ਲਿਆ ਸੀ ਤੇ ਮੈਂ ਕਿਹਾ ਭਾਬੀ ਏਦਾਂ ਦਾ ਮੈਂ ਮੈਂ ਵੀ ਲੈਣਾ ਵਾ, ਮੈਂ ਵੀ ਬਾਜ਼ਾਰ ਚੋਂ ਲੈ ਲੈਣੀ। ਤੇ ਭਾਬੀ ਮੈਨੂੰ ਕਹਿੰਦੇ ਤੂੰ ਲੈ ਜਾ ਇਹ ਵਾਲਾ ਬੈਗ, ਤੇ ਅਸੀਂ ਇੱਥੇ ਰਹਿਣਾ ਹਜੇ ਦੋ ਦਿਨ ਤੇ ਅਸੀਂ ਹੋਰ ਲੈ ਆਵਾਂਗੇ। ਇੱਕ ਆ ਬੈਗ ਦੇਤਾ ਉਹਨਾਂ ਨੇ ਮੈਨੂੰ ਤੇ ਆਹ ਤੁਹਾਨੂੰ ਮੈਂ ਵਿਖਾਈ ਦਿੱਤਾ। ਇੱਕ ਆ ਦੁਪੱਟਾ ਊੜੇ ਆੜੇ ਵਾਲਾ, ਇੱਕ ਇੱਕ ਦੁਪੱਟਾ ਆਹ ਲੈ ਕੇ ਦਿੱਤਾ ਭਾਬੀ ਜੀ ਨੇ ਮੈਨੂੰ। ਤੇ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਲੱਗਾ। ਅੱਜ ਮੈਂ ਫਿਰ ਲੈ ਲਿਆ, ਮੈਂ ਕਿਹਾ ਚਲੋ ਨਾਲੇ ਆਪਣੇ ਫਰੈਂਡਾਂ ਦੇ ਨਾਲ ਸ਼ੇਅਰ ਕਰ ਦਿੰਦੇ ਆ ਆਪਣੀਆਂ ਛੋਟੀਆਂ ਛੋਟੀਆਂ ਖੁਸ਼ੀਆਂ, ਤੇ ਨਾਲੇ ਮੈਂ ਲੈ ਲਿਆ ਵਾ, ਵਲੌਗ ਬਣਾ ਲਿਆ। ਚਲੋ ਜੀ, ਆ ਮੈਂ ਰੱਖ ਲੈਂਦੀ ਆ ਸਮਾਨ ਚੁੱਕ ਕੇ। ਆਹ ਫਰੂਟ ਵਾਲੀ ਬਾਸਕਟ ਹੁਣ ਇੱਥੇ ਰੱਖ ਦਿਆ ਕਰਨੀ, ਜਦੋਂ ਕੋਈ ਗੈਸਟ ਵਗੈਰਾ ਆਇਆ ਕਰਨਗੇ ਫਰੂਟ ਪਾ ਕੇ ਇੱਥੇ ਵਧੀਆ। ਲਓ ਜੀ, ਬਾਰਿਸ਼ ਹੋ ਗਈ ਆ, ਮੌਸਮ ਹੋ ਗਿਆ ਵਾ ਬਹੁਤ ਹੀ ਜ਼ਿਆਦਾ ਸੋਹਣਾ। ਤੇ ਮੇਰੀ ਵੀ ਅੱਜ ਸਿਹਤ ਠੀਕ ਨਹੀਂ ਆ, ਮੈਂ ਕਿਹਾ ਚਲੋ ਨਾਲੇ ਫਰੈਸ਼ ਹਵਾ ਲੈ ਕੇ ਆਉਂਦੀ ਆ, ਨਾਲੇ ਵਿਖਾਉਂਦੀ ਆ ਤੁਹਾਨੂੰ। ਚਲੋ ਵਿਊ ਵਿਖਾਉਂਦੀ ਆ ਤੁਹਾਨੂੰ ਮੈਂ। ਜੀ ਵਿਊ ਵੀ ਹੋ ਗਿਆ ਵਾ ਬਹੁਤ ਹੀ ਸੋਹਣਾ ਤੇ ਬੜਾ ਹੀ ਫਰੈਸ਼ ਫੀਲ ਹੋਣ ਡਿਆ ਵਾ। ਬਾਰਿਸ਼, ਇੰਨੀ ਕੁ ਬਾਰਿਸ਼ ਹੋਣ ਦੇ ਨਾਲ ਨਾ ਬਹੁਤ ਹੀ ਜ਼ਿਆਦਾ ਫਰੈਸ਼ ਫੀਲ ਹੋਣ ਡਿਆ ਵਾ। ਤੁਹਾਨੂੰ ਮੇਰੇ ਚਿਹਰੇ ਤੇ ਸਵੇਲ ਨਜ਼ਰ ਆਉਣ ਡਈ ਹੋਣੀ ਆ, ਪੂਰੀ ਨਾ ਸਵੇਲਿੰਗ ਹੋ ਗਈ ਆ ਮੇਰੇ ਸਰੀਰ ਤੇ ਵੀ ਪੂਰੀ। ਤਾਂ ਕਰਕੇ ਮੈਂ ਅੱਜ ਆਹ ਲੂਜ਼ ਜਿਹੀ ਫਰੋਕ ਪਾਈ ਆ ਕਿਉਂਕਿ ਮੈਨੂੰ ਕੋਈ ਸੂਟ ਨਹੀਂ ਫਸਣ ਡਿਆ। ਤੇ ਮਾਫ ਕਰਿਓ ਜੇ ਮੈਂ ਆਪਣੇ ਵਲੌਗ 'ਚ ਬਹੁਤਾ ਕੁਛ ਨਹੀਂ ਤੁਹਾਨੂੰ ਵਿਖਾ ਪਾਈ, ਉਹਦਾ ਇਹੀ ਕਾਰਨ ਹੈ ਕਿ ਮੈਂ ਥੋੜਾ ਠੀਕ ਨਹੀਂ ਆ, ਮੇਰੇ ਬਾਡੀ ਸਵੈਲਿੰਗ ਆ ਤੇ ਥੋੜੀ ਥੋੜੀ ਮੇਰੇ ਨਾ ਬਾਡੀ ਇੱਚ ਹੋਣ ਡਈ ਆ, ਪੂਰੀ ਨਾ ਬਾਡੀ ਤੇ ਇਚਿੰਗ ਹੋਣ ਡਈ ਆ। ਵੇਖੋ ਜੀ ਸਾਡੇ ਪਿੰਡ ਦਾ ਪਿਆਰਾ ਜਿਹਾ ਵਿਊ, ਤੇ ਪਾਣੀ ਪਾਣੀ ਹੋ ਗਿਆ ਵਾ ਹੁਣ ਤੇ ਪੈਲੀਆਂ ਦੇ ਵਿੱਚ ਤੇ ਆਲਾ ਦੁਆਲਾ ਬੜਾ ਹੀ ਪਿਆਰਾ ਲੱਗਣ ਡਿਆ, ਬੜਾ ਹੀ ਫਰੈਸ਼ ਫੀਲ ਹੋਣ ਡਿਆ ਵਾ, ਬੜੀ ਠੰਡੀ ਹਵਾ। ਪਾਣੀ ਜਿਹੜਾ ਨਾ ਨਜ਼ਰ ਆਉਣ ਡਿਆ ਤੁਹਾਨੂੰ, ਇਹ ਬਾਰਿਸ਼ ਦਾ ਪਾਣੀ ਆ, ਵੀ ਬੰਬੀ ਦਾ ਪਾਣੀ ਨੀਗਾ ਇਹ। ਇੱਕ ਗੱਲ ਇਹ ਵਧੀਆ ਹੋ ਗਈ ਆ ਕਿ ਜਿਹੜੀਆਂ ਮੇਰੀਆਂ ਕਿਆਰੀਆਂ ਵਾ ਨਾ ਸੁੱਕਣ ਡੀਆਂ ਸੀ, ਉਹਨਾਂ 'ਚ ਪਾਣੀ ਪੈ ਗਿਆ ਵਾ ਵਧੀਆ ਤਰ੍ਹਾਂ। ਤੇ ਵੇਖੋ ਜੀ ਹੋ ਗਿਆ ਪਾਣੀ ਪਾਣੀ ਥੱਲੇ। ਤੇ ਆ ਆ ਗਈ ਆ ਸਿੰਮੂ। ਸਤਿ ਸ਼੍ਰੀ ਅਕਾਲ। ਚਲੋ ਸਿੰਮੂ, ਕਿੱਦਾਂ ਦਾ ਮੌਸਮ ਅੱਜ? ਬੜਾ ਵਧੀਆ, ਬੜਾ ਪਿਆਰਾ ਹਨਾ। ਆ ਮੇਰੀ ਸਿੰਮੂ ਛੋਟੀ ਜੀ ਹੈ। ਸਿੰਮੂ ਹੈਲੋ ਹਾਈ ਕਰਦੀ। ਸਤਿ ਸ਼੍ਰੀ ਅਕਾਲ ਮਾਮੀ ਜੀ, ਡਨ ਵੀ ਕਰ ਦਿਆ ਕਰੋ।
ਹੈਲੋ।
ਪਤਾ ਮੈਨੂੰ। ਹੋਰ? ਹਾਂਜੀ, ਅੱਛਾ ਜੀ, ਥੱਲੇ ਆ ਜਾਂਦੇ ਆ। ਲਓ ਜੀ, ਚਾਹ ਬਣਾ ਲਈ ਆ ਇੱਕ ਕੱਪ। ਸ਼ਾਮ ਨੂੰ ਚਾਹ ਨਹੀਂ ਪੀਤੀ ਮੈਂ, ਤੇ ਥੋੜੀ ਜਿਹੀ ਚਾਹ ਪੀ ਲੈਂਦੇ ਆ। ਤੇ ਹਾਂ, ਮੇਰਾ ਪਾਣੀ ਵਾਲਾ ਗਲਾਸ ਪਿਆ ਹਜੇ, ਤੇ ਮੈਂ ਪੀ ਲੈਂਦੀ ਹਾਂ। ਹੋਰ?
ਹੋਰ ਠੀਕ ਠੀਕ, ਵਧੀਆ।
ਕੀ ਕਰਦੇ ਆ?
ਕਰਦੇ ਆ। ਮੈਂ ਨਾ ਇੱਕ ਸਲਵਾਰ ਕੱਟੀ ਸੀ, ਮਤਲਬ ਮੈਂ ਸੀਤੀ ਇਹਦੀ, ਤੇ ਉਹਦੀ ਨਾ ਮਤਲਬ ਆਪਾਂ ਸਾਂਝੀ ਕੱਟੀ, ਉਹਦੀ ਸੀਨ ਵਿਚਕਾਰ ਆਉਣ ਦੀ।
ਅੱਛਾ ਅੱਛਾ। ਅੱਛਾ, ਵਿਚਕਾਰ ਆਉਣ ਡਈ, ਉਹ ਕਿੱਦਾਂ?
ਹਾਂ, ਆਹ ਦੇਖਾ,
ਅੱਛਾ, ਅਰੇ ਇਹ ਪਤਾ ਤੁਸੀਂ ਕੀ ਕੀਤਾ ਵਾ?
ਇਹਦਾ ਹੱਲ ਦੱਸੋ। ਹਾਂ,
ਤੁਸੀਂ ਆ ਮਤਲਬ ਜਿਹੜਾ ਜੋ ਜਿੱਧਰ ਜੋ ਬੰਦ ਸੀ ਨਾ ਪਾਸਾ, ਉਧਰੋਂ ਤੁਸੀਂ ਆਹ ਕੱਟ ਲਿਆ ਵਾ ਨਾਲ ਹੀ।
ਓ ਇਹਦਾ ਹੁਣ ਹੱਲ?
ਇਹਦਾ ਹੱਲ ਬਸ ਹੋ ਗਿਆ ਜਿਹੜਾ ਹੁਣ ਇੱਥੇ ਲੈਸ ਲਾ ਦੋ।
ਮੇਰੇ ਦਿਮਾਗ 'ਚ ਵੀ ਇਹੋ ਆਉਂਦੀ, ਮੇਰੇ ਦਿਮਾਗ 'ਚ ਵੀ ਇਹੋ ਆਉਂਦੀ, ਮੈਨੂੰ ਇਹ ਕਹਿਣਗੇ ਵੀ ਇੱਥੇ ਲੈਸ ਲਾ ਦੋ ਡਿਜ਼ਾਈਨ ਬਣ ਜੂ।
ਹਾਂ, ਕਿਉਂਕਿ ਦੀਦੀ ਜਦੋਂ ਆਪਾਂ ਏਦਾਂ ਰੱਖਦੇ ਨਾ ਪਾਕਿਸਤਾਨੀ ਆ ਕੱਟੀ ਤੁਸੀਂ, ਇਹ ਚ ਕੋਈ ਜੋੜ ਨਹੀਂ ਪੈਂਦਾ ਹਨਾ, ਪਰ ਜਿਹੜਾ ਆ ਬੰਦ ਪਾਸਾ ਹੁੰਦਾ ਨਾ, ਜਿੱਦਾਂ ਮੰਨ ਲਾ ਆਹ ਪਾਸਾ ਵਾ, ਹਾਂ, ਸਾਂਝਾ ਇੱਧਰ ਰੱਖ ਲੈਣਾ ਵਾ ਤੇ ਇੱਧਰੋਂ ਕੱਟੀ ਦਾ।
ਹਾਂ। ਹਾਂ, ਸਾਂਝੀ, ਹਾਂ।
ਤੁਸੀਂ ਏਦਾਂ ਕੀਤਾ ਵਾ ਕਿ ਜਿੱਧਰ ਓਪਨ ਸੀ ਹਨਾ, ਉਹ ਤੁਸੀਂ ਬਾਹਰ ਰਹਿਣ ਤਾ ਤੇ ਜਿਹੜਾ ਬੰਦ ਉਹਨੂੰ ਕੱਟਤਾ ਵਾ।
ਹਾਂ ਹਾਂ
ਇਹਦਾ ਹੁਣ ਇਹੋ ਹੱਲ ਵਾ ਵੀ ਇਹਦੇ ਵਿੱਚ ਲਾਸਕਟ ਪਾਓ ਨਾਲੇ ਦੀਦੀ ਹਨਾ।
ਹਾਂ। ਨਹੀਂ, ਲਾਸਟ ਕੇ ਪਾਉਣੀ ਹੈ, ਸਿਰਫ ਪਾ ਕੇ ਰਾਤੀ ਆਪਾਂ ਵੇਖੀ ਸੀ।
ਅੱਛਾ, ਪਾ ਕੇ ਵੇਖੀ।
ਹਾਂ, ਇਹਨੂੰ ਉਹਨੇ ਪਹੁੰਚੇ ਨਹੀਂ, ਉਹ ਨਹੀਂ ਬਣਾਉਣੇ, ਬਸ ਏਦਾਂ ਹੀ ਉੱਪਰ।
ਬਸ ਇਹਦਾ ਇਹੋ ਹੱਲ ਆ। ਇਹ ਸੂ ਪੂਰਾ ਸੂਟ ਹੀ ਆ।
ਇਹ ਨਾ ਇਹਦਾ ਕਮੀਜ਼ ਕਟਾਉਣਾ ਤੁਹਾਡੇ ਕੋਲ ਇਹਦਾ ਵਾਸਤੇ।
ਅੱਛਾ, ਸ਼ਰਟ ਕਟਾਉਣੀ ਆ, ਠੀਕ ਹੈ, ਕੋਈ ਨੀ ਕੱਟ ਦਿੰਨੀ ਮੈਂ।
ਹਾਂ ਹਾਂ।
ਇਹਦਾ ਦੀਦੀ ਇਹਦੇ ਉੱਪਰ ਲੈਸ ਹੀ ਲੱਗ ਸਕਦੀ, ਹੋਰ ਤਾਂ ਕੋਈ ਇਹਦਾ ਨਾ।
ਹੁਣ ਹੋਰ ਕੋਈ ਹੱਲ ਨਹੀਂ ਹਨਾ? ਮੇਰੇ ਵੀ ਦਿਮਾਗ ਤੇ ਇਹ ਹੋਣ ਸੀ ਵੀ ਮਤਲਬ ਜਾਂ ਤੇ ਪੀਲੇ ਰੰਗ ਦੀ।
ਹੂੰ, ਜਾਂ ਉਦੋਂ ਹੀ ਪਾਈਪਿੰਗ ਰੱਖ ਲੈਂਦੇ ਵਿੱਚ।
ਇਹ ਮੈਂ ਰਾਤੀ ਸੀਤੀ ਸੀ ਤੇ ਇਹਨਾਂ ਦੀ ਨਾ- ਦਾਦੀ ਦਾ ਫੋਨ ਆ ਗਿਆ ਵੀ ਤੁਸੀਂ ਦੋ ਚਾਰ ਦਿਨ।
ਅੱਛਾ। ਲਓ ਜੀ, ਕੰਮ ਧੰਦੇ ਨਿਬੇੜ ਲਏ ਆ ਘਰ ਦੇ ਜਿੰਨੇ ਕੁ ਹੋਏ ਆ। ਅੱਜ ਸਿਹਤ ਦੇ ਹਿਸਾਬ ਨਾਲ ਕੰਮ ਵੀ ਕੋਈ ਖਾਸ ਨਹੀਂ ਮੇਰੇ ਕੋਲੋਂ ਹੋਇਆ। ਮੇਨ ਪ੍ਰੋਬਲਮ ਮੈਨੂੰ ਅੱਖਾਂ ਨੂੰ ਆ, ਕਿਉਂਕਿ ਮੇਰੀਆਂ ਅੱਖਾਂ ਨੂੰ ਨਾ ਮਤਲਬ ਅੱਖਾਂ ਬੰਦ ਕਰਨ ਨੂੰ ਦਿਲ ਕਰਨ ਡਿਆ, ਵੇਖਣ ਨੂੰ ਦਿਲ ਨਹੀਂ ਕਰਨ ਡਿਆ ਮੇਰਾ। ਕੈਮਰੇ ਵੱਲ ਤੇ ਬਿਲਕੁਲ ਮੈਨੂੰ ਫੇਸ ਨਹੀਂ ਹੋਣ ਡਿਆ ਮੇਰਾ ਫੋਨ ਮੇਰੇ ਕੋਲੋਂ। ਤੇ ਕਿਉਂਕਿ ਮੈਂ ਨਾ ਮਤਲਬ ਕੱਲ ਸਫ਼ਰ ਵੀ ਕੀਤਾ ਵਾ ਤੇ ਹੋਰ ਵੀ ਕਈ ਚੀਜ਼ਾਂ ਏਦਾਂ ਹੋ ਗਈਆਂ ਵਾ, ਰਲ ਮਿਲ ਜਿਹਾ ਗਿਆ ਵਾ ਤੇ ਸਿਹਤ ਮੇਰੀ ਥੋੜੀ ਜਿਹੀ ਢਿੱਲੀ ਹੋ ਗਈ ਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਆ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਦੀ ਨਾਲ ਬੈਲ ਆਈਕਨ ਦੱਬ ਲਿਓ, ਜਿਹਦੇ ਨਾਲ ਮੇਰੀ ਹਰ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਤੇ ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਰੱਖਿਓ ਬਹੁਤ ਸਾਰਾ ਖਿਆਲ। Bye bye.